ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਿਵੇਦੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਹੈ ਉਹ ਚੈਕਿੰਗ ਜਿਹੜੀ ਹੈ ਉਹ ਚੌਕੀ ਇੰਚਾਰਜ ਏਐਸਆਈ ਕੁਲਵਿੰਦਰ ਸਿੰਘ ਵੱਲੋਂ ਰੇਲਵੇ ਸਟੇਸ਼ਨ ਪਠਾਨਕੋਟ ਕੈਂਟ ਕੀਤੀ ਜਾ ਰਹੀ ਸੀਗੀ ਤੇ ਦੌਰਾਨੇ ਚੈਕਿੰਗ ਜਿਹੜਾ ਹੈ ਇਹ ਇੱਕ ਜਿਹੜਾ ਆ ਉਹ ਸ਼ੱਕੀ ਵਿਅਕਤੀ ਕਾਬੂ ਕੀਤਾ ਸੀਗਾ, ਸਕੱਤਰ ਸਿੰਘ ਸਨ of Joginder Singh. ਇਹ ਅੰਮ੍ਰਿਤਸਰ ਘਰਿੰਡੇ ਥਾਣੇ ਦੇ 25 ਪਿੰਡ ਦਾ ਰਹਿਣ ਵਾਲਾ ਆ ਤੇ ਇਹਦੇ ਕੋਲੋਂ ਜਿਹੜੇ ਆ ਉਹ ਵੱਖ-ਵੱਖ ਕੰਪਨੀਆਂ ਦੇ ਪੰਜ ਮੋਬਾਈਲ ਜਿਹੜੇ ਆ ਜੋ ਇਹਨੇ ਟ੍ਰੇਨ ਤੋਂ ਚੋਰੀ ਕੀਤੇ ਸੀ, ਉਹ ਬਰਾਮਦ ਹੋਏ ਆ, ਜਿਹਦੇ ਖਿਲਾਫ ਜਿਹੜਾ ਉਹ ਕੇਸ ਰਜਿਸਟਰ ਕਰਕੇ ਤੇ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ।
ਸਰ, ਅੱਗੇ ਵੀ ਕੋਈ ਮੁਕੱਦਮਾ ਦਰਜ ਹੈ?
ਇਹਦੇ ਖਿਲਾਫ ਜਿਹੜਾ ਉਹ ਐਨਡੀਪੀਐਸ ਦਾ ਇੱਕ ਮੁਕੱਦਮਾ ਜਿਹੜਾ ਆ ਉਹ ਦਰਜ ਹੈ।